ਵਧੀਆ ਵਾ।
ਸਰਕਾਰ ਦੇ ਕੰਮ ਨੇ ਬਾਈ। ਸੰਭੂ ਨੂੰ ਜਾ ਰਹੇ ਸੀਗੇ, ਇਹ ਫੋਰਸਾਂ ਲਾਈਆਂ ਰਸਤੇ 'ਚ। ਦੇਖੋ, ਟ੍ਰੈਫਿਕ ਬੰਦ ਕਰ ਰੱਖੀ ਆ। ਸਾਜੋ ਸਮਾਨ ਜਿਹੜਾ ਸੰਭੂ ਖੜਾ। ਸੋ ਵੱਡੀ ਗਿਣਤੀ ਦੇ ਵਿੱਚ ਫੋਰਸ ਲਾਈ ਹੋਈ ਆ ਬਾਈ, ਰਸਤਾ ਬੰਦ ਕਰਿਆ ਹੋਇਆ। ਦੇਖ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ।
ਸੋ ਅੱਜ ਅਸੀਂ ਸ਼ੰਭੂ ਬਾਰਡਰ ਤੇ ਜੋ ਆਪਣੀਆਂ ਟਰਾਲੀਆਂ ਨੇ ਜਾਂ ਸਾਧਨ ਨੇ ਜਿੰਨੇ ਵੀ ਹੋਰ, ਉਹਨਾਂ ਦੀ ਤਲਾਸ਼ ਦੇ ਵਿੱਚ ਜਾ ਰਹੇ ਹਾਂ, ਕਿਉਂਕਿ ਵੱਖ-ਵੱਖ ਪਿੰਡਾਂ ਤੋਂ ਸਾਨੂੰ ਸੁਨੇਹੇ ਆਉਂਦੇ ਨੇ ਨਿੱਤ, ਸੋ ਤਾਂ ਕਿ ਅਸੀਂ ਪਤਾ ਕਰੀਏ ਵੀ ਉੱਥੇ ਦੀ ਕੀ ਸਥਿਤੀ ਹੈ, ਕੀ ਮਾਹੌਲ ਆ। ਸੋ ਅੱਜ ਸਾਨੂੰ ਰਸਤੇ ਦੇ ਵਿੱਚ ਘਨੌਰ ਦੇ ਲਾਗੇ ਇੱਥੇ ਪ੍ਰਸ਼ਾਸਨ ਵੱਲੋਂ ਨਾਕੇਬੰਦੀ ਕੀਤੀ ਗਈ ਹੈ। ਸੋ ਸਾਨੂੰ ਰੋਕਿਆ ਗਿਆ, ਅੱਗੇ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਇਹ ਕਹਿੰਦੇ ਜੀ ਮੁੜ ਕੇ ਆਓ, ਰਾਜਪੁਰੇ ਵੱਲ ਦੀ ਆਓ। ਰਾਜਪੁਰੇ ਵੱਲ ਦੀ ਜਾਵਾਂਗੇ, ਉੱਧਰ ਖੜੇ ਹੋਣਗੇ, ਉਹ ਕਹਿਣਗੇ ਹੋਰ ਪਾਸੇ ਜਾਓ। ਇਸ ਲਈ ਸੋ ਆਪਣਾ ਜਿਹੜਾ ਸਾਧਨ ਨੇ, ਟਰਾਲੀਆਂ ਨੇ ਜਾਂ ਜਿੰਨੇ ਤਰ੍ਹਾਂ ਦਾ ਵੀ ਹੋਰ ਆਪਣਾ ਸਮਾਨ ਉੱਥੇ ਪਿਆ, ਉਹ ਆਪਾਂ ਨੂੰ ਚੱਕਣ ਤੋਂ ਵੀ ਸਰਕਾਰ ਰੋਕ ਰਹੀ ਆ। ਇੱਕ ਪਾਸੇ ਕਿੱਥੇ ਤੁਹਾਡੇ ਸਾਹਮਣੇ ਦੇਖਿਆ ਤੁਸੀਂ, ਪ੍ਰਸ਼ਾਸਨ ਲਵੇ ਖੜ ਕੇ ਵੀ ਲੋਕ ਜਿਹੜੇ ਲਵੇ ਦੇ ਪਿੰਡਾਂ ਦੇ ਨੇ ਜਾਂ ਹੋਰ ਲੋਕ ਨੇ, ਉਹ ਲੈ ਕੇ ਜਾ ਰਹੇ ਨੇ, ਰੇਹੜੀਆਂ ਭਰ ਭਰ ਲੈ ਕੇ ਜਾਂਦੇ ਨੇ ਸਾਡੇ ਸਮਾਨ ਦੀਆਂ। ਸਾਡਾ ਖੁਦ ਸਮਾਨ ਆ, ਉਹ ਸਮਾਨ ਸਾਨੂੰ ਨਹੀਂ ਚੱਕਣ ਦਿੱਤਾ ਜਾ ਰਿਹਾ, ਲੋਕਾਂ ਨੂੰ ਚੁਕਾਇਆ ਜਾ ਰਿਹਾ। ਇਹ ਸਰਕਾਰ ਦੀ ਕਰਤੂਤ ਹੈ, ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਦੱਸੋ ਪ੍ਰਧਾਨ ਜੀ।
ਤੇ ਗੱਲ ਇਹ ਹੈ, ਜੋ ਗੱਲ ਪ੍ਰਧਾਨ ਜੀ ਕਰਕੇ ਗਏ ਨੇ ਤੇ ਉਹ ਗੱਲ ਵੀ ਸਹੀ ਆ। ਤਾਂ ਜਦੋਂ ਅਸੀਂ ਯਾਰ ਹੁਣ ਇੰਨਾ ਪਹਿਲਾਂ ਹੀ ਅੱਤਿਆਚਾਰ ਸਰਕਾਰ ਦਾ ਅਸੀਂ ਸਹਿ ਰਹੇ ਹਾਂ, ਤਾਂ ਹੁਣ ਮੰਨ ਲਓ ਅਸੀਂ 1000 1500 ਦਾ ਡੀਜ਼ਲ 10-10 ਰੁਪਏ ਕਰਕੇ ਬਈ ਜੇਬਾਂ ਚੋਂ, ਲੋਕਾਂ ਦੀਆਂ ਚੋਂ, ਅਸੀਂ ਅੱਜ ਇੱਥੇ ਮਿਹਨਤ ਕਰਕੇ ਆਏ ਹਾਂ। ਮੰਨ ਲਓ ਸਾਡੀਆਂ ਪੰਜ ਟਰਾਲੀਆਂ 25 ਕੁ ਲੱਖ ਰੁਪਏ ਦੇ ਹਿਸਾਬ ਨਾਲ ਨੇ, 18-18 ਫੁੱਟੀਆਂ ਟਰਾਲੀਆਂ ਨੇ ਸਾਡੀਆਂ। ਤਾਂ ਜੇ ਬਈ ਅਸੀਂ ਉਹ ਟਰਾਲੀਆਂ ਵੀ ਨਹੀਂ ਲੱਭ ਸਕਦੇ, ਤਾਂ ਲਾ ਲਓ ਵੀ ਇਹ ਅਸੀਂ ਇੰਨੀ ਵਾਟ ਦੇ ਉੱਤੇ ਭੁੱਖ ਨਾ ਭਾਣੇ ਆਏ ਆਂ। ਸਾਨੂੰ ਇਹ ਆ ਵੀ ਟਰਾਲੀਆਂ ਦੀ ਤਲਾਸ਼ ਛੇਤੀ ਹੋ ਜੇ। ਤਾਂ ਗੱਲ ਇਹ ਆ, ਪ੍ਰਸ਼ਾਸਨ ਕਹਿੰਦਾ ਹੈ ਬਾਈ ਜੀ ਤੁਸੀਂ ਮਤਲਬ ਰਾਜਪੁਰੇ ਵਾਲੀ ਸਾਈਡ ਨੂੰ ਘੁੰਮ ਕੇ ਆਓ। ਤਾਂ ਉੱਥੇ ਵੀ ਕੀ ਆ ਵੀ ਸਾਨੂੰ ਪ੍ਰਸ਼ਾਸਨ ਸ਼ੰਭੂ ਜਾਣ ਦੇਊਗਾ ਬਾਈ? ਇਹ ਤਾਂ ਗੱਲ ਇਹ ਆ ਵੀ ਸਰਕਾਰਾਂ ਦੀ ਬਹੁਤ ਵੱਡੀ ਨਲਾਇਕੀ ਆ। ਠੀਕ ਆ, ਪ੍ਰਸ਼ਾਸਨ ਦੇ ਉੱਤੇ ਦਬਾਅ ਬਣਾਇਆ ਗਿਆ ਤੇ ਪ੍ਰਸ਼ਾਸਨ ਦੀ ਵੀ ਮਜਬੂਰੀ ਬਣਾਈ ਗਈ ਆ, ਤਾਂ ਉਹ ਮਜਬੂਰੀਆਂ ਵੀ ਕਿਤੇ ਨਾ ਕਿਤੇ ਦੇਖ ਕੇ, ਪਰ ਗੱਲ ਇਹ ਹੈ, ਅਸੀਂ ਇਹ ਵੀ ਕਹਿਣਾ ਚਾਹੁੰਦੇ ਆ, ਇਹ ਜਿੰਨਾ ਤੰਗ ਪਰੇਸ਼ਾਨ ਅਸੀਂ ਗੇੜ ਪਾ ਕੇ ਆ ਰਹੇ ਹਾਂ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜੇ ਮੰਤਰੀ ਨੇ, ਐਮਐਲਏ ਨੇ।
ਬਸ ਜੀ, ਬਸ, ਬਸ।
ਬਾਈ, ਇਹ ਗੱਲ ਫਿਰ ਹੁਣ ਨੋਟ ਕਰ ਲਿਓ, ਫਿਰ ਤੁਹਾਨੂੰ ਵੀ ਪਟਿਆਲੇ ਦੇ ਵਿੱਚ ਵੜਨ ਤੋਂ ਗੇੜ ਪਾ ਕੇ ਆਉਣਾ ਪੈਣਾ ਹੈ।
ਬਸ, ਬਸ।
ਇਹੀ ਪ੍ਰਸ਼ਾਸਨ ਵਾਲੇ ਸਾਡੇ ਵੀਰ ਹੋਣਗੇ, ਇਹੀ ਸਾਡੇ ਨਾਲ ਖੜੇ ਹੋਣਗੇ, ਇਹੀ ਲੀਡਰਾਂ ਦੇ ਨਾਲ ਜੁੱਤੀਆਂ ਲਾਉਣਗੇ। ਦਿਲਾਵਰ ਸਿੰਘ ਵੀ ਜੀ ਇਹਨਾਂ ਦੇ ਵਿੱਚੋਂ ਹੀ ਪੈਦਾ ਹੋਣਗੇ ਜੋ ਸਾਡੀ ਹੈਲਪ ਲਈ ਖੜਨਗੇ। ਇਹ ਕਿਤੇ ਨਾ ਕਿਤੇ ਮਜਬੂਰ ਨੇ, ਚੁੱਲ੍ਹਿਆਂ ਦੀਆਂ ਰੋਟੀਆਂ ਇਹਨਾਂ ਦੀਆਂ ਸੁਕਾਈਆਂ ਵੀਆਂ ਨੇ ਸਰਕਾਰ ਨੇ, ਪਰ ਤਾਨਾਸ਼ਾਹੀ ਜੋ ਕਰ ਰਹੀ ਹੈ ਆਪ ਸਰਕਾਰ ਭਗਵੰਤ ਮਾਨ ਦੀ, ਉਹਨੂੰ ਖਮਿਆਜਾ ਭੁਗਤਣਾ ਪੈਣਾ ਹੈ। ਉਹ ਬਾਈ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਪੈਣਾ। ਬੀਜੇਪੀ ਵਾਲੇ ਮੰਤਰੀ ਸੀ, ਉਹ ਬਾਈ ਕਿਤੇ ਨਾ ਕਿਤੇ ਬਚਾਓ ਕਰਕੇ ਵੜ ਗਏ ਮਾੜਾ ਮੋਟਾ ਪਿੰਡਾਂ 'ਚ, ਪਰ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਸਾਰੇ ਹੀ ਸੰਗਠਨ ਇਕੱਠਾ ਹੋ ਕੇ ਤੇ ਇਹ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇਣਗੇ, ਤਾਂ ਇਹਨਾਂ ਦੀਆਂ ਸਾਰੀਆਂ ਸੀਟਾਂ ਜ਼ਬਤ ਹੋਣਗੀਆਂ, ਜ਼ਮਾਨਤਾਂ ਇਹਨਾਂ ਦੀਆਂ। ਤਾਂ ਇੰਨੀਆਂ ਗੱਲਾਂ ਕਹਿੰਦੇ ਹੋਏ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।